ਮ੍ਰਿਤਕ ਗੁਰਵਿੰਦਰ ਦੇ ਵਕੀਲ ਨੇ ਕੀਤੇ ਵੱਡੇ ਖੁਲਾਸੇ, ਕਿਵੇਂ ਪਤਨੀ ਨੇ ਆਸ਼ਿਕ ਨਾਲ ਰਲ ਕੇ ਕੀਤਾ ਕਾਂਡ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਜਿਹੜੀ ਧਾਰਾ ਇਹਦੇ ਵਿੱਚ ਲੱਗੀ ਹੈ ਇਸ ਮੁਕੱਦਮੇ ਵਿੱਚ, ਉਹ ਹੈਗੀ ਹੈ 103 BNSS, ਯਾਨੀ ਕਿ ਦੋ ਹੀ ਵਿਕਲਪ ਹੈ, ਜਾਂ ਤਾਂ ਉਮਰ ਕੈਦ ਤੇ ਜਾਂ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ। ਹੁਣ ਤੀਜਾ ਵਿਕਲਪ ਖਤਮ ਹੋ ਗਿਆ। ਪਹਿਲਾਂ ਆਪਾਂ ਕਹਿੰਦੇ ਹੁੰਦੇ ਸੀ ਵੀ ਬੰਦੇ ਤੋਂ ਕਤਲ ਹੋ ਗਿਆ ਜੀ, 20 ਸਾਲੀ ਬੋਲ ਗਈ ਤੇ ਬੰਦਾ ਕੈਦ ਕੱਟ ਕੇ ਬਾਹਰ ਆ ਗਿਆ। ਹੁਣ ਨਹੀਂ ਬਾਹਰ ਆਉਂਦਾ। ਕਿ ਜਿਹੜੀ ਲੜਕੀ ਆ ਉਹ ਕੇਸਗੀ ਬੰਨ੍ਹਦੀ ਸੀ 12ਵੀਂ ਤੱਕ, ਪਲੱਸ 2 ਤੱਕ ਉਹ ਕੇਸਗੀ ਬੰਨ੍ਹਦੀ ਸੀ, ਉਹਦਾ ਅੰਮ੍ਰਿਤ ਛਕਿਆ ਹੋਇਆ ਸੀਗਾ। ਤੇ ਉਸ ਲੜਕੀ ਨੂੰ ਜਦੋਂ ਕੈਨੇਡਾ ਭੇਜਿਆ ਤੇ ਕੈਨੇਡਾ ਜਾ ਕੇ ਉਹਨੇ ਅੰਮ੍ਰਿਤ ਵੀ ਛੱਡਤਾ, ਕੇਸਗੀ ਬੰਨ੍ਹਣੀ ਵੀ ਛੱਡਤੀ, ਸਰੀਰ ਤੇ ਟੈਟੂ ਬਣਾ ਲਏ, ਮਾਡਰਨ ਬਣ ਗਈ। ਉੱਥੇ ਹੀ ਆਹ ਮੁੰਡਾ ਮਿਲ ਗਿਆ ਇਹਨੂੰ। ਇਹ ਕੈਨੇਡਾ ਦੇ ਵਿੱਚ ਸੰਬੰਧ ਬਣੇ ਇਸ ਮੁੰਡੇ ਨਾਲ। ਲਗਭਗ 15 ਤੋਂ ਵੱਧ ਸੱਟਾਂ ਸਰੀਰ ਤੇ ਰਗੜਾਂ ਨੇ ਖਿੱਚਧੂਹ ਕੀਤੀ ਹੈ ਉਸ ਮੁੰਡੇ ਦੀ, ਕਿਉਂਕਿ ਮੁੰਡਾ ਜਰਵਾਣਾ ਸੀ ਲੇਕਿਨ ਮਾਰਨ ਵਾਲਾ ਜਿੰਮ ਲਾਉਂਦਾ ਸੀ, ਉਹਦਾ ਸਰੀਰ ਵੀ ਤਕੜਾ ਸੀ। ਲੇਕਿਨ ਇੱਕ ਜਿਉਂਦਾ ਜਾਗਦਾ ਇਨਸਾਨ ਮਾਰਨਾ ਤਾਂ ਮਨ ਦੇ ਵਿੱਚ ਕਿੰਨਾ ਵਹਿਸ਼ੀਪੁਣਾ ਹੋਊਗਾ, ਅੰਦਰ ਵਹਿਸ਼ੀਪੁਣਾ ਕਿੰਨਾ ਹੋਊਗਾ ਕਿ ਉਹਨੇ ਗਲਾ ਘੁੱਟ ਕੇ ਬੰਦਾ ਮਾਰਤਾ। ਦੱਸੋ, ਮਾਪਿਆਂ ਦਾ ਕੱਲਾ ਕੱਲਾ ਪੁੱਤ ਗਲਾ ਘੁੱਟ ਕੇ ਮਾਰਤਾ, ਉਹਨੂੰ ਰਹਿਮ ਹੀ ਨਹੀਂ ਆਇਆ। ਉਹਦੇ ਮਨ 'ਚ ਕਿੰਨਾ ਕੁ ਵਹਿਸ਼ੀਪੁਣਾ ਚੱਲ ਰਿਹਾ ਹੋਊਗਾ ਵੀ ਅੱਜ ਮੈਂ ਇਹਨੂੰ ਮਾਰ ਕੇ ਹੀ ਹਟਣਾ। ਇੱਕ ਸੰਬੰਧ ਬਣਾਉਣ ਦੇ ਚੱਕਰਾਂ 'ਚ ਇੱਕ ਘਰ ਦਾ ਚਿਰਾਗ ਖਤਮ ਕਰਤਾ।
ਇੱਕ ਬਹੁਤ ਹੀ ਚਰਚਿਤ ਕੇਸ ਸੁੱਖਣ ਵਾਲੇ ਪਿੰਡ ਦਾ, ਜਿੱਥੇ ਇੱਕ ਪਤਨੀ ਨੇ ਆਪਣੇ ਆਸ਼ਿਕ ਨਾਲ ਰਲ ਕੇ ਆਪਣੇ ਪਤੀ ਦਾ ਕਤਲ ਕੀਤਾ। ਵਕੀਲ ਸਾਹਿਬ, ਕੀ ਮਤਲਬ ਤੁਸੀਂ ਇਸ ਕੇਸ ਨਾਲ ਜੁੜੇ ਹੋ, ਪਰਿਵਾਰ ਨੇ ਸ਼ੁਰੂ ਤੋਂ ਲੈ ਕੇ ਮਤਲਬ ਹਰ ਇੱਕ ਚੀਜ਼ ਪਰਿਵਾਰ ਨੇ ਤੁਹਾਡੇ ਤੋਂ ਸਲਾਹ ਲਈ ਹੈ। ਸ਼ੁਰੂਆਤ ਤੋਂ ਜੇ ਗੱਲ ਕਰੀਏ, ਕੀ ਕੀ ਕਿਸ ਕਿਸ ਤਰੀਕੇ ਨਾਲ ਸਾਰੀ ਘਟਨਾ ਵਾਪਰਦੀ ਹੈ, ਜੋ ਪਰਿਵਾਰ ਦੱਸਦਾ ਜਾਂ ਤੁਹਾਡੀ ਨੌਲੇਜ ਦੇ ਵਿੱਚ ਆਈ ਹੈ ਜਾਂ ਪੁਲਿਸ ਨੇ ਜੋ ਸਾਰੀ ਚੀਜ਼ ਕੀਤੀ?
ਮਨਿੰਦਰ ਜੀ, ਫਰੀਦਕੋਟ ਜ਼ਿਲ੍ਹੇ ਦਾ ਫਰੀਦਕੋਟ ਜਿਹੜਾ ਸ਼ਹਿਰ ਹੈ, ਇਸ ਤੋਂ ਥੋੜ੍ਹੇ ਕਿਲੋਮੀਟਰ ਦੂਰ ਪਿੰਡ ਸੁੱਖਣ ਵਾਲਾ ਪੈਂਦਾ। ਤੇ ਜਿਹੜਾ ਇਹ ਪੀੜਤ ਪਰਿਵਾਰ ਹੈ, ਇਹ ਇਸ ਜ਼ਿਲ੍ਹੇ ਦਾ ਪੀੜ੍ਹੀ ਦਰ ਪੀੜ੍ਹੀ ਬਹੁਤ ਪੁਰਾਣਾ ਪਰਿਵਾਰ ਹੈ। ਸਾਡੇ ਬਜ਼ੁਰਗਾਂ ਨੂੰ ਇਹ ਪਰਿਵਾਰ ਜਾਣਦਾ ਸੀ। ਤੇ ਜਦੋਂ ਇਹ ਗੱਲ ਉੱਭਰ ਕੇ ਬਾਹਰ ਆਈ ਕਿ ਇੱਕ ਨੌਜਵਾਨ ਜਿਹੜਾ ਫਰੀਦਕੋਟ ਦੇ ਇੰਡਸਲੈਂਡ ਬੈਂਕ, ਜੋ ਬੱਸ ਸਟੈਂਡ ਆ ਉਸ ਤੋਂ ਪਹਿਲਾਂ ਇੱਕ ਬੈਂਕ ਆਉਂਦਾ ਇੰਡਸਲੈਂਡ, ਉਹਦੇ ਵਿੱਚ ਨੌਕਰੀ ਕਰਦਾ ਸੀ। ਗੁਰਸਿੱਖ ਨੌਜਵਾਨ ਸੀ, ਦਾੜ੍ਹੀ ਰੱਖੀ ਸੀ, ਮੁੱਛਾਂ ਰੱਖੀਆਂ ਸੀ, ਪੱਗ ਬੰਨ੍ਹਦਾ ਸੀ ਤੇ ਪਿੰਡ ਸੁੱਖਣ ਵਾਲੇ ਦਾ ਰਹਿਣ ਵਾਲਾ ਸੀਗਾ। ਤੇ ਉਹਦੀ ਜਿਹੜੀ ਘਰਵਾਲੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਧਰਮ ਪਤਨੀ, ਧਰਮ ਪਤਨੀ ਇੱਕ ਬਹੁਤ ਵੱਡਾ ਸ਼ਬਦ ਹੈ, ਅਰਧਾਂਗਣੀ ਜਿਹਨੂੰ ਕਹਿ ਦਿੰਦੇ ਆ, ਜਿਹਨੂੰ ਆਪਾਂ ਆਪਦੇ ਜੀਵਨ ਦਾ ਹਿੱਸਾ ਸਮਝਦੇ ਹਾਂ, ਤੇ ਉਹਦੇ ਵੱਲੋਂ ਆਪਦੇ ਇੱਕ ਆਸ਼ਿਕ ਨਾਲ ਮਿਲ ਕੇ ਆਪਦੇ ਘਰ ਵਾਲੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਇੱਕ ਬਰੂਟਲ ਮਰਡਰ ਕਰ ਦਿੱਤਾ ਗਿਆ। ਤਾਂ ਮੈਂ ਤੁਹਾਨੂੰ ਕੀ ਦੱਸਾਂ ਕਿ ਹੋਸ਼ੋ ਹਵਾਸ ਜੋ, ਕਿਉਂਕਿ ਮੈਂ ਪਰਿਵਾਰ ਨੂੰ ਵੀ ਜਾਣਦਾ ਸੀਗਾ, ਤੇ ਮਨ ਟੁੱਟ ਗਿਆ ਕਿ ਯਾਰ ਇਹ ਦਾਗਦਾਰ ਹੋ ਗਏ ਸਮਾਜ ਦੇ ਵਿੱਚ ਰਿਸ਼ਤੇ, ਕਿਉਂਕਿ ਇੱਕ ਘਰ ਦੀ ਚਾਰ ਦੀਵਾਰੀ ਹੈ ਜਿੱਥੇ ਆਪਾਂ ਸੇਫ ਮਹਿਸੂਸ ਕਰਦੇ ਹਾਂ।
ਉਸ ਚਾਰ ਦੀਵਾਰੀ ਦੇ ਅੰਦਰ ਵੀ ਆਪਣੇ ਨਾਲ ਸ਼ਰਾਰਤਾਂ, ਧੋਖਾ, ਚਾਲਬਾਜ਼ੀਆਂ ਤੇ ਮਰਡਰ ਹੋਣ, ਤੇ ਫਿਰ ਆਪਾਂ ਸਮਾਜ ਦੇ ਵਿੱਚ ਜਾਵਾਂਗੇ ਕਿੱਥੇ? ਸੋ ਇਹ ਇੱਕ ਐਸਾ ਕੇਸ ਹੈ ਜਿਹਦੇ ਵਿੱਚ ਕੁੱਲ ਦੁਨੀਆ ਦੇ ਪੰਜਾਬੀ, ਭਾਵੇਂ ਉਹ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਆ, ਭਾਵੇਂ ਉਹ ਪੰਜਾਬ 'ਚ ਰਹਿੰਦੇ ਆ, ਹਰ ਕਿਸੇ ਨੇ ਇਸ ਲੜਕੀ ਜਿਹਨੇ ਇਹ ਮਰਡਰ ਕਰਵਾਇਆ, ਉਹਦੀ ਧਰਮ ਪਤਨੀ ਜਿਹਦਾ ਨਾਮ ਹੈ ਰੁਪਿੰਦਰ ਕੌਰ, ਤੇ ਉਹਦਾ ਜਿਹੜਾ ਆਸ਼ਕ ਬਠਿੰਡੇ ਦੇ ਜ਼ਿਲ੍ਹੇ ਨਾਲ ਸੰਬੰਧਿਤ ਹੈ, ਉਹਦਾ ਨਾਮ ਹੈਗਾ ਹਰਕਮਲਪ੍ਰੀਤ ਸਿੰਘ, ਉਹਨਾਂ ਦੀ ਹਰੇਕ ਕਿਸੇ ਨੇ ਨਿੰਦਾ ਕੀਤੀ ਇਸ ਗੱਲ ਤੇ।
ਅੱਛਾ, ਕੀ ਨਿਕਲ ਕੇ ਆਇਆ ਵੀ ਜਿਹੜਾ ਕਤਲ ਕੀਤਾ ਹੈ ਉਹ ਕਿਸ ਤਰੀਕੇ ਨਾਲ ਕੀਤਾ ਹੈ, ਕੀ ਕੁਝ ਵਾਪਰਿਆ ਉਸ ਸਮੇਂ ਦੌਰਾਨ, ਜਿਹੜੀ ਤੁਹਾਡੇ ਕੋਲੇ ਗੱਲ ਆਈ ਹੈ ਜਾਂ ਤੁਸੀਂ ਹੁਣ ਸਾਰੀਆਂ ਗੱਲਾਂ ਪਤਾ ਲੱਗ ਰਹੀਆਂ, ਕੀ ਕਿਸ ਕਿਸ ਤਰੀਕੇ ਦੇ ਨਾਲ ਉਸ ਨੌਜਵਾਨ ਦਾ ਕਤਲ ਕੀਤਾ?
ਇਸ ਪਰਿਵਾਰ ਦੇ ਵਿੱਚ ਕੁੱਲ 4 ਜਾਣੇ ਸੀ।
ਠੀਕ ਹੈ।
ਮਰਨ ਵਾਲੇ ਦੇ ਫਾਦਰ ਸਾਹਿਬ, ਮਰਨ ਵਾਲੇ ਦੇ ਮਾਤਾ ਜੀ ਤੇ ਉਹਦੀ ਸਕੀ ਭੈਣ। ਜਿਹੜੀ ਸਕੀ ਭੈਣ ਆ ਉਹਦਾ ਰਿਸ਼ਤਾ ਕੈਨੇਡਾ ਹੋ ਗਿਆ, ਲੇਕਿਨ ਪੰਜਾਬ ਦੇ ਵਿੱਚ ਉਹ ਫਾਜ਼ਿਲਕਾ ਕੋਲੇ ਇੱਕ ਪਿੰਡ ਹੈ ਜਿੱਥੇ ਉਹ ਵਿਆਹੀ ਹੈ, ਲੇਕਿਨ ਉਹ ਪੱਕੇ ਤੌਰ ਤੇ ਕੈਨੇਡਾ ਰਹਿਣ ਲੱਗ ਗਈ। ਕੁਦਰਤੀ ਇਹਨਾਂ ਦਿਨਾਂ ਦੇ ਵਿੱਚ ਉਹ ਜਿੱਦਣ ਇਹ ਵਾਕਿਆ ਹੋਇਆ ਕਤਲ ਦਾ, ਉਸ ਤੋਂ ਕੁਝ ਦਿਨ ਪਹਿਲਾਂ ਉਹ ਆਪਦੇ ਪੇਕੇ ਸਹੁਰੇ ਪਿੰਡ ਫਾਜ਼ਿਲਕਾ ਕੋਲੇ ਜਿਹੜਾ ਪਿੰਡ ਹੈ ਉੱਥੇ ਆਏ ਹੋਏ ਸੀ। ਜਦੋਂ ਉਹਨੇ ਫੋਨ ਤੇ ਗੱਲ ਕੀਤੀ ਆਪਦੇ ਭਰਾ ਨਾਲ, ਤਾਂ ਭਰਾ ਨੇ ਉਹਨੂੰ ਕੁਝ ਗੱਲਾਂ ਦੱਸੀਆਂ ਜੋ ਉਹਨੂੰ ਲੱਗੀਆਂ ਵੀ ਪਰਿਵਾਰਕ ਤੌਰ ਤੇ ਮੈਨੂੰ ਆਪਦੀ ਭੈਣ ਨਾਲ, ਸਕੀ ਭੈਣ ਨਾਲ ਸਾਂਝੀਆਂ ਕਰਨੀਆਂ ਚਾਹੀਦੀਆਂ ਸੀ।
ਠੀਕ ਹੈ।
ਇਹਨਾਂ ਦਿਨਾਂ ਦੇ ਵਿੱਚ ਮਰਨ ਵਾਲੇ ਗੁਰਵਿੰਦਰ ਸਿੰਘ ਦੇ ਜਿਹੜੇ ਪਿਤਾ ਜੀ ਹੈ ਤੇ ਉਹਦੇ ਮਾਤਾ ਜੀ, ਉਹ ਕੈਨੇਡਾ ਗਏ ਹੋਏ ਸੀ।
ਠੀਕ ਹੈ ਜੀ।
ਉਹਨਾਂ ਨੇ ਕਤਲ ਵਾਲੇ ਦਿਨ ਤੋਂ ਲਗਭਗ 4-5 ਜਾਂ ਇੱਕ ਹਫ਼ਤੇ ਬਾਅਦ ਪੰਜਾਬ ਵਾਪਸ ਆਉਣਾ ਸੀ।
ਠੀਕ ਹੈ।
ਸੋ ਇੱਕ ਸੋਚੀ ਸਮਝੀ ਸਾਜ਼ਿਸ਼ ਸੀ ਕਿ ਮਾਪੇ ਬਾਹਰ ਗਏ ਹੋਏ ਆ, ਭੈਣ ਆਪਦੇ ਸਹੁਰੇ ਘਰ ਹੈ ਫਾਜ਼ਿਲਕਾ ਕੋਲ ਜਿਹੜਾ ਉਹਨਾਂ ਦਾ ਪਿੰਡ ਹੈ, ਤੇ ਜਿਹੜਾ ਉਹ ਲੜਕਾ ਗੁਰਵਿੰਦਰ ਸਿੰਘ, ਜਦੋਂ ਇਹਨੂੰ ਇਸ ਗੱਲ ਦਾ ਚਾਨਣ ਹੋਇਆ ਕਿ ਮੇਰੀ ਘਰ ਵਾਲੀ ਦੇ ਨਜਾਇਜ਼ ਸੰਬੰਧ ਨੇ,
ਅੱਛਾ, ਚਾਨਣ ਹੋ ਗਿਆ ਸੀ।
ਉਹਨੂੰ ਚਾਨਣ ਹੋ ਗਿਆ ਸੀ। ਲੇਕਿਨ ਆਪਣੇ ਪੰਜਾਬ ਦੇ ਵਿੱਚ ਨਾ ਇੱਕ ਗੱਲ ਹੈ ਕਿ ਆਪਾਂ ਸਮਾਜ ਦੇ ਵਿੱਚ ਇੱਕ ਪਰਦਾ ਰੱਖਦੇ ਹਾਂ।
ਬਿਲਕੁਲ।
ਆਪਾਂ ਨਹੀਂ ਚਾਹੁੰਦੇ ਕਿ ਘਰ ਦੀ ਇੱਜ਼ਤ ਆਬਰੂ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਰਿਸ਼ਤੇਦਾਰਾਂ ਦੇ ਵਿੱਚ ਦਾਗਦਾਰ ਹੋਵੇ। ਉਹਨੇ ਬਜਾਏ ਕਿ ਆਪਦੇ ਮਾਤਾ ਪਿਤਾ ਨਾਲ ਗੱਲ ਕਰਨ ਦੀ ਥਾਂ ਤੇ ਆਪਦੀ ਸਕੀ ਭੈਣ ਨੂੰ ਫੋਨ ਕੀਤਾ। ਤੁਸੀਂ ਦੇਖੋ, ਇੱਕ FIR ਦਰਜ ਹੋਈ ਹੈ 274 ਨੰਬਰ, ਸਦਰ ਥਾਣਾ ਫਰੀਦਕੋਟ, SHO Rajesh Kumar ji ਦੇ ਦਿਸ਼ਾ ਨਿਰਦੇਸ਼ਾਂ ਤਹਿਤ, ਉਹਨਾਂ ਦੀ ਇਨਵੈਸਟੀਗੇਸ਼ਨ ਦੇ ਤਹਿਤ। ਉਹਦੇ ਵਿੱਚ ਬਾਏ ਨੇਮ ਦੋ ਜਾਣੇ ਅਕਿਊਜ਼ਡ ਰੱਖੇ ਹੋਏ ਆ। ਉਹਦਾ ਕੰਟੈਂਟ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਕੱਲ ਮਿਤੀ 28/11/2025 ਨੂੰ ਮੇਰੇ ਭਰਾ ਗੁਰਵਿੰਦਰ ਸਿੰਘ ਦਾ ਮੈਨੂੰ WhatsApp ਅਤੇ ਮੇਰੇ ਪਤੀ ਨੂੰ ਮਨਪ੍ਰੀਤ ਬਰਾੜ ਨੂੰ ਉਹਨਾਂ ਦੇ ਫੋਨ ਨੰਬਰ ਫਲਾਨਾ ਪਰ ਫੋਨ ਆਇਆ ਕਿ ਮੈਨੂੰ ਪਤਾ ਲੱਗ ਗਿਆ ਹੈ ਕਿ ਮੇਰੀ ਪਤਨੀ ਰੁਪਿੰਦਰ ਕੌਰ ਦੇ ਹਰਕਮਲਪ੍ਰੀਤ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਬੱਲੂਆਣਾ, ਬਠਿੰਡੇ ਦਾ ਹੈ ਬੱਲੂਆਣਾ, ਜ਼ਿਲ੍ਹਾ ਬਠਿੰਡੇ ਨਾਲ ਨਜਾਇਜ਼ ਸੰਬੰਧ ਹਨ।
ਹੁਣ ਜਦੋਂ ਭੈਣ ਨੂੰ ਉਹਨੇ ਸਾਰੀ ਗੱਲ ਦੱਸੀ, ਭੈਣ ਨੇ 29 ਤਰੀਕ ਨੂੰ ਇੱਥੇ ਆ ਕੇ ਸਾਰੀ ਗੱਲਬਾਤ ਕਰਨੀ ਸੀ, ਆਪਦੀ ਆਪਣੀ ਜਿਹੜੀ ਲੜਕੀ ਆ ਭਰਜਾਈ ਨਾਲ ਵੀ ਗੱਲ ਕਰਨੀ ਸੀ, ਭਰਾ ਨਾਲ ਵੀ ਗੱਲ ਕਰਨੀ ਸੀ, ਤੇ ਹੋ ਸਕਦਾ ਵੀ ਮੀਆਂ ਬੀਬੀ ਦੀ ਕੋਈ ਆਪਸ 'ਚ ਖਟਾਸ ਵੀ ਹੋਈ ਹੋਵੇ। ਤੇ ਉਸ ਲੜਕੀ ਨੇ ਇਹ ਸਮਾਂ ਵੇਖਦੇ ਹੋਏ ਕਿ ਕੱਲ੍ਹ ਨੂੰ ਭੈਣ ਨੇ ਵੀ ਆ ਜਾਣਾ, ਮਾਂ ਪਿਓ ਨੇ ਵੀ ਬਾਹਰੋਂ ਆ ਜਾਣਾ, ਤੇ ਅੱਜ ਜਿਹੜਾ ਗੁਰਵਿੰਦਰ ਸਿੰਘ ਆ ਉਹ ਇਕੱਲਾ ਹੈ, ਉਹਦੇ 20-22 ਕਿੱਲੇ ਉਹਦੇ ਕੋਲੇ ਜ਼ਮੀਨ ਹੈ, 4 ਕਨਾਲਾਂ 'ਚ ਉਹਦੇ ਕੋਲੇ ਕੋਠੀ ਹੈ, ਗੱਡੀਆਂ ਕਾਰਾਂ ਨੇ, ਸਾਰਾ ਕੁਛ ਹੈ, ਸੋਨਾ ਗਹਿਣਾ ਸਭ ਕੁਛ ਹੈ। ਤੇ ਇਹ ਸਭ ਤੋਂ ਵਧੀਆ ਸਮਾਂ ਹੈ ਕਿ ਮੈਂ ਇਹਨੂੰ ਮਰਡਰ ਕਰਾ ਦਾਂ, ਇੱਕ ਸੋਚੀ ਸਮਝੀ ਕਨਸਪੀਰੇਸੀ ਦੇ ਤਹਿਤ। ਤਾਂ ਇੱਕ ਹੋਰ ਜ਼ਿਲ੍ਹੇ ਦੇ ਵਿੱਚੋਂ ਆਪਦੇ ਆਸ਼ਕ ਨੂੰ ਬੁਲਾ ਕੇ ਇਸ ਪਰਿਵਾਰ ਦੇ ਇਕਲੌਤੇ ਪੁੱਤਰ ਨੂੰ ਸੋਚੀ ਸਮਝੀ ਸਾਜ਼ਿਸ਼ ਤਹਿਤ ਮਰਡਰ ਕਰਾਤਾ। ਮਰਡਰ ਵੀ ਰਾਤ ਦਾ ਸਮਾਂ, ਠੰਡ ਦੇ ਦਿਨ ਚੱਲਦੇ ਆ, 9 ਵਜੇ ਪਿੰਡਾਂ ਵਾਲੇ ਸੌਂ ਜਾਂਦੇ ਆ। ਹੁਣ ਪਿੰਡ ਦੇ ਵਿੱਚ ਕੋਈ ਬਾਹਰੋਂ ਆ ਰਿਹਾ ਤਾਂ ਉਹ ਪਿੰਡ ਵਾਲੇ ਬੇਖਬਰ ਹੈ। ਹੁਣ ਇਸ ਮੁੰਡੇ ਦੀ ਮਾੜੀ ਕਿਸਮਤ ਕਿ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ, ਲੇਕਿਨ ਕੁਝ ਲੋਕਾਂ ਨੇ ਜੇ ਵੇਖਿਆ ਵੀ ਹੈ, ਉਹ ਗੱਲਾਂ ਤਾਂ ਬਾਅਦ ਚ ਨਿਕਲ ਕੇ ਬਾਹਰ ਆਉਂਦੀਆਂ ਨਾ। ਲੇਕਿਨ ਐਡੀ ਮਾੜੀ ਘਟਨਾ ਕਿ ਸਾਰਾ ਪੰਜਾਬ ਤਰਾਹ ਤਰਾਹ ਕਰਦਾ ਫਿਰਦਾ। ਤੇ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਦੂਜਾ ਪਰਿਵਾਰ ਹੈ, ਜਿਸ ਦੀ ਇਹ ਕੁੜੀ ਹੈ, ਉਹ ਵੀ ਫਰੀਦਕੋਟ ਦਾ ਹੈ।
ਓਕੇ, ਇੱਕੋ ਜ਼ਿਲ੍ਹੇ ਦੇ ਨੇ ਦੋਨੇ।
ਇੱਕੋ ਜ਼ਿਲ੍ਹੇ ਦੇ ਨੇ ਦੋਵੇਂ। ਉਹ ਵੀ ਫਰੀਦਕੋਟ ਬਾਬੇ ਫਰੀਦ ਦੀ ਧਰਤੀ ਦਾ ਪਰਿਵਾਰ ਹੈ ਤੇ ਇਹ ਵੀ ਬਾਬੇ ਫਰੀਦ ਦੀ ਧਰਤੀ ਦਾ ਪਰਿਵਾਰ ਹੈ। ਤੇ ਦੁਖੀ ਇਸ ਗੱਲ ਦਾ ਵੀ ਆਪਦਿਆਂ ਨੇ ਆਪਦੇ ਹੀ ਮਾਰਤੇ, ਇਸ ਗੱਲ ਦਾ ਬਹੁਤ ਵੱਡਾ ਦੁੱਖ ਹੈ। ਤੇ ਉਦੋਂ ਵੱਧ ਦੁੱਖ ਹੈ ਜਦੋਂ ਇਸ ਗੱਲ ਨੂੰ ਪਤਾ ਲੱਗਿਆ ਇਨਵੈਸਟੀਗੇਸ਼ਨ ਦੇ ਵਿੱਚ ਕਿ ਜਿਹੜੀ ਲੜਕੀ ਆ ਉਹ ਕੇਸਗੀ ਬੰਨ੍ਹਦੀ ਸੀ 12ਵੀਂ ਤੱਕ, +2 ਤੱਕ ਉਹ ਕੇਸਗੀ ਬੰਨ੍ਹਦੀ ਸੀ, ਉਹਦਾ ਅੰਮ੍ਰਿਤ ਛਕਿਆ ਹੋਇਆ ਸੀਗਾ। ਲੇਕਿਨ ਜਦੋਂ ਪਰਿਵਾਰ ਨੂੰ ਤਾਂ ਇਹੀ ਚਾਹੁੰਦਾ ਨਾ ਬੱਚੇ ਤਰੱਕੀ ਕਰਨ, ਤੇ ਉਸ ਲੜਕੀ ਨੂੰ ਜਦੋਂ ਕੈਨੇਡਾ ਭੇਜਿਆ ਤੇ ਕੈਨੇਡਾ ਜਾ ਕੇ ਉਹਨੇ ਅੰਮ੍ਰਿਤ ਵੀ ਛੱਡਤਾ, ਕੇਸਗੀ ਬੰਨ੍ਹਣੀ ਵੀ ਛੱਡਤੀ, ਸਰੀਰ ਤੇ ਟੈਟੂ ਬਣਾ ਲਏ, ਮਾਡਰਨ ਬਣ ਗਈ। ਜਿਵੇਂ ਅੱਜ ਕੱਲ੍ਹ ਬੱਚਿਆਂ 'ਚ ਹੋੜ ਹੈਗੀ ਆ ਵੀ ਅਸੀਂ ਮਾਡਰਨ ਹੈ, ਇਸ ਮਾਡਰਨ ਦੇ ਚੱਕਰਾਂ ਦੇ ਵਿੱਚ ਉਹ ਲੜਕੀ ਨੇ ਗਲਤ ਰਾਹ ਅਪਣਾ ਲਏ। ਉੱਥੇ ਹੀ ਆਹ ਮੁੰਡਾ ਮਿਲ ਗਿਆ ਇਹਨੂੰ, ਇਹ ਕੈਨੇਡਾ ਦੇ ਵਿੱਚ ਸੰਬੰਧ ਬਣੇ ਇਸ ਮੁੰਡੇ ਨਾਲ। ਗੱਲਾਂ ਹੁਣ ਪੜਤਾਲ 'ਚ ਨਿਕਲ ਕੇ ਬਾਹਰ ਆਉਂਦੀਆਂ ਨਾ। ਇੱਥੋਂ ਤੱਕ ਕਿ ਜਦੋਂ 2023 ਦੇ ਵਿੱਚ ਮੁੰਡੇ ਕੁੜੀ ਦਾ ਵਿਆਹ ਹੋਇਆ, ਸਿਰਫ 1 ਮਹੀਨੇ ਲਈ ਇਹ ਲੜਕੀ ਇੱਥੇ ਰਹੀ।
ਓਕੇ।
ਇੱਕ ਮਹੀਨੇ ਬਾਅਦ ਇਹ ਲੜਕੀ ਕੈਨੇਡਾ ਵਾਪਸ ਜਾ ਵੜੀ। 2 ਸਾਲ ਵਾਪਸ ਨਹੀਂ ਆਈ। ਘਰ ਵਾਲੇ ਨੂੰ ਉੱਥੇ ਨਹੀਂ ਲੈ ਕੇ ਗਈ ਕੈਨੇਡਾ। ਘਰ ਵਾਲਾ ਇੱਥੇ ਬੈਠਾ ਰਿਹਾ, ਘਰ ਵਾਲੀ ਉੱਥੇ ਬੈਠੀ ਰਹੀ। ਹੁਣ ਉੱਥੇ ਕੀ ਹੋ ਰਿਹਾ ਸੀ, ਕੀ ਨਹੀਂ ਹੋ ਰਿਹਾ ਸੀ, ਉਹ ਗੱਲਾਂ ਤਾਂ ਹੁਣ ਨਿਕਲ ਕੇ ਬਾਹਰ ਆ ਰਹੀਆਂ। ਤੇ ਲੇਕਿਨ ਜਦੋਂ ਲੜਕੀ ਮਾਰਚ 2025 ਨੂੰ, 25 ਇਸੇ ਸਾਲ ਮਾਰਚ ਦੇ ਮਹੀਨੇ ਜਦੋਂ ਵਾਪਸ ਆਈ ਤੇ ਆਪਦੇ ਸਹੁਰੇ ਪਰਿਵਾਰ ਪਿੰਡ ਸੁੱਖਣ ਵਾਲੇ ਆ ਕੇ ਰਹਿਣ ਲੱਗੀ, ਤਾਂ ਗੱਲਾਂ ਹੁਣ ਨਿਕਲ ਕੇ ਆਉਂਦੀਆਂ ਕਿ ਪੰਜਾਬ ਦੇ ਵੱਖ-ਵੱਖ ਹੋਟਲਾਂ ਦੇ ਵਿੱਚ ਉਹ ਰਹਿੰਦੀ ਰਹੇ।
ਅੱਛਾ,
ਇਹ ਲੜਕਾ ਵੀ ਉੱਥੋਂ ਵਾਪਸ ਆ ਗਿਆ ਕੈਨੇਡਾ ਛੱਡ ਕੇ।
ਓਕੇ, ਠੀਕ ਹੈ।
ਇਹ ਤੇ ਇਹਦੀ ਜਿਹੜੀ ਸਹੇਲੀ ਹੈ ਮਰਨ ਵਾਲੇ ਦੀ ਘਰ ਵਾਲੀ, ਇਹ ਵੱਖ-ਵੱਖ ਹੋਟਲਾਂ 'ਚ ਪੁਲਿਸ ਨੇ ਰਿਕਾਰਡ ਲੈ ਲਿਆ ਸਾਰਾ। ਇਹ ਆਪਦੇ ਸੰਬੰਧ ਬਣਾਉਂਦੇ ਰਹੇ ਇੱਥੇ। ਘਰ ਵਾਲੇ ਨੂੰ ਕੁਝ ਨਹੀਂ ਪਤਾ, ਉਹ ਸ਼ਰੀਫ ਇਨਸਾਨ, ਸਾਰਾ ਪਿੰਡ ਸਾਰਾ ਨਗਰ ਗਵਾਹੀ ਦਿੰਦਾ ਵੀ ਇਸ ਮੁੰਡੇ ਨੂੰ ਨਾ ਅਸੀਂ ਲੜਦੇ ਵੇਖਿਆ, ਨਾ ਮੂੰਹ ਚੋਂ ਗਾਲ ਕੱਢਦੇ ਵੇਖਿਆ, ਨਾ ਨਸ਼ੇ ਕਰਦੇ ਵੇਖਿਆ। ਤੇ ਸਭ ਤੋਂ ਵੱਡੀ ਗੱਲ, ਗੁਰੂ ਮਹਾਰਾਜ ਦੀ ਬਖਸ਼ੀ ਹੋਈ ਪੱਗ ਬੰਨ੍ਹਦਾ ਤੇ 6 ਫੁੱਟ ਕੱਦ ਸੀ ਮੁੰਡੇ ਦਾ। ਦੇਖੋ ਕਿੱਡੀਆਂ ਗੱਲਾਂ ਵੀ ਕਹਾਣੀ ਕਿੱਥੋਂ ਤੁਰੀ ਤੇ ਕਿੱਥੇ ਪਹੁੰਚ ਗਈ। ਤੇ ਕਿੱਡੇ ਸ਼ਰੀਫ ਸਹੁਰਾ ਪਰਿਵਾਰ ਕਿ ਆਪਦੇ ਪੁੱਤ ਨੂੰ ਤਾਂ ਫਰੀਦਕੋਟੋਂ ਮੋਟਰਸਾਈਕਲ ਤੇ ਭੇਜਦੇ ਆ ਤੇ ਆਪਦੀ ਨੂੰਹ ਨੂੰ ਆਖਿਆ ਕਿ ਤੂੰ ਸਾਡਾ ਪੁੱਤ ਆ, ਉਹ ਤਾਂ ਹੈ ਹੀ ਹੈ ਸਾਡਾ ਪੁੱਤ, ਉਹਨੂੰ ਅਸੀਂ ਜਨਮ ਦਿੱਤਾ, ਤੂੰ ਵੀ ਸਾਡਾ ਪੁੱਤ ਹੈ ਤੇ ਤੂੰ ਪੁੱਤ ਗੱਡੀ ਲੈ ਕੇ ਸ਼ਹਿਰ ਜਾਇਆ ਕਰ। ਉਹਨੂੰ ਖਰਚੇ ਦੀ ਲੋੜ ਤਾਂ ਕੈਨੇਡਾ ਤੋਂ ਪੈਸੇ ਉਹਨੂੰ ਪਾ ਦਿੰਦੇ, ਉਹਨੂੰ ਕਿਸੇ ਚੀਜ਼ ਦੀ ਲੋੜ ਹੈ ਉਹਨੂੰ ਪੈਸੇ ਪਾ ਦਿੰਦੇ ਆ। ਤੁਸੀਂ ਵੇਖੋ ਕਿੱਡਾ ਸ਼ਰੀਫ ਪਰਿਵਾਰ ਹੈ।
ਅੱਛਾ, ਕਿੰਨੀਆਂ ਸੱਟਾਂ ਲੱਗੀਆਂ ਜਿਹੜੀਆਂ ਜਦੋਂ ਜਿਹੜਾ ਮ੍ਰਿਤਕ ਹੈ ਉਹਦੇ ਕਿੰਨੀਆਂ ਸੱਟਾਂ ਲੱਗੀਆਂ, ਕੋਈ ਰਿਪੋਰਟ ਜਾਂ ਕੋਈ ਚੀਜ਼ ਸਾਹਮਣੇ ਆਈ ਹੈ?
ਮਨਿੰਦਰ ਜੀ, ਲਗਭਗ 15 ਤੋਂ ਵੱਧ ਸੱਟਾਂ, ਜੇ ਮੈਂ ਗਲਤ ਨਾ ਹੋਵਾਂ।
ਠੀਕ ਹੈ।
ਵੈਸੇ ਮੈਡੀਕਲ ਲੀਗਲ ਰਿਪੋਰਟ ਹੁੰਦੀ ਹੈ ਜਿਹਨੂੰ MLR ਕਹਿ ਦਿੰਦੇ ਆ, ਤਾਂ ਪੁਲਿਸ ਸਭ ਤੋਂ ਪਹਿਲਾਂ ਮੁਲਾਜ਼ਾ ਕਰਾਉਂਦੀ ਹੈ ਸਰੀਰ ਦਾ ਕਿ ਮ੍ਰਿਤਕ ਦੀ ਸਰੀਰ ਦੇ ਉੱਤੇ ਕਿਹੋ ਜਿਹੀਆਂ ਕਿਸ ਕਿਸਮ ਦੀਆਂ ਸੱਟਾਂ ਨੇ। 15 ਤੋਂ ਵੱਧ ਵੀ ਹੋ ਸਕਦੀਆਂ, ਕਿਉਂਕਿ ਮੈਂ ਮੈਡੀਕਲ ਲੀਗਲ ਰਿਪੋਰਟ ਹਲੇ ਤੱਕ ਪੜ੍ਹੀ ਨਹੀਂ, ਉਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹਦੇ ਵਿੱਚ ਜਿੱਥੋਂ ਤਾਈਂ ਮੈਨੂੰ ਪਤਾ ਲੱਗਿਆ ਵੀ ਸਰੀਰ ਤੇ ਰਗੜਾਂ ਨੇ, ਖਿੱਚ ਧੂਹ ਕੀਤੀ ਹੈ ਉਸ ਮੁੰਡੇ ਦੀ, ਕਿਉਂਕਿ ਮੁੰਡਾ ਜਰਵਾਣਾ ਸੀ ਲੇਕਿਨ ਮਾਰਨ ਵਾਲਾ ਜਿੰਮ ਲਾਉਂਦਾ ਸੀ, ਉਹਦਾ ਸਰੀਰ ਵੀ ਤਕੜਾ ਸੀ। ਤਾਂ ਗੁੱਥਮ ਗੁੱਥਾ ਹੋਇਆ ਇਹਨਾਂ ਦਾ, ਸਕਫਲ ਹੋਇਆ ਆਪਸ ਦੇ ਵਿੱਚ। ਉਸ ਗੁੱਥਮ ਗੁੱਥਾ ਦੇ ਵਿੱਚ ਜਿਹੜਾ ਮ੍ਰਿਤਕ ਹੈ ਉਹਦੇ ਸਰੀਰ ਤੇ ਰਗੜਾਂ ਵੀ ਨੇ, ਸੱਟਾਂ ਵੀ ਨੇ, ਲੇਕਿਨ ਜਿਹੜੀ ਮੌਤ ਹੋਈ ਹੈ ਵੇਖੋ ਕਿੱਡੀ ਬਹਿਰਾ, ਮਤਲਬ ਬੰਦਾ ਆਪਾਂ ਕਿਸੇ ਦਾ ਕਿਸੇ ਚਿੜੀ ਦਾ ਬੱਚਾ ਮਾਰਨ ਲੱਗੇ 100 ਵਾਰੀ ਸੋਚਦੇ ਆ, ਤੇ ਲੇਕਿਨ ਇੱਕ ਜਿਉਂਦਾ ਜਾਗਦਾ ਇਨਸਾਨ ਮਾਰਨਾ ਤਾਂ ਮਨ ਦੇ ਵਿੱਚ ਕਿੰਨਾ ਵਹਿਸ਼ੀਪੁਣਾ ਹੋਊਗਾ, ਅੰਦਰ ਵਹਿਸ਼ੀਪੁਣਾ ਕਿੰਨਾ ਹੋਊਗਾ ਕਿ ਉਹਨੇ ਗਲਾ ਘੁੱਟ ਕੇ ਬੰਦਾ ਮਾਰਤਾ। ਦੱਸੋ, ਮਾਪਿਆਂ ਦਾ ਕੱਲਾ ਕੱਲਾ ਪੁੱਤ ਗਲਾ ਘੁੱਟ ਕੇ ਮਾਰਤਾ, ਉਹਨੂੰ ਰਹਿਮ ਹੀ ਨਹੀਂ ਆਇਆ। ਉਹਦੇ ਮਨ 'ਚ ਕਿੰਨਾ ਕੁ ਵਹਿਸ਼ੀਪੁਣਾ ਚੱਲ ਰਿਹਾ ਹੋਊਗਾ ਵੀ ਅੱਜ ਮੈਂ ਇਹਨੂੰ ਮਾਰ ਕੇ ਹੀ ਹਟਣਾ। ਇੱਕ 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 ਸੰਬੰਧ ਬਣਾਉਣ ਦੇ ਚੱਕਰਾਂ 'ਚ ਇੱਕ ਘਰ ਦਾ ਚਿਰਾਗ ਖਤਮ ਕਰਤਾ ਲਾਲਚ ਦੇ ਵਿੱਚ।
ਅੱਛਾ, ਜਦੋਂ ਇਹ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਕਿਉਂਕਿ ਜਿਹੜੇ ਅਦਾਲਤ ਦੇ ਵਿੱਚ ਜੱਜ ਸਾਹਿਬ ਬੈਠੇ ਆ ਇਹ ਵੀ ਤਾਂ ਇਨਸਾਨ ਹੀ ਨੇ, ਸਮਾਜ 'ਚ ਹੁੰਦੀਆਂ ਘਟਨਾਵਾਂ ਇਹਨਾਂ ਤੇ ਵੀ ਅਸਰ ਕਰਦੀਆਂ ਨੇ, ਕੋਈ ਵੱਖਰੇ ਤਾਂ ਹੈ ਨਹੀਂ। ਹਾਲਾਂਕਿ ਉਹ ਕੁਰਸੀ ਤੇ ਬਹਿ ਕੇ ਉਹ ਕੁਝ ਚੀਜ਼ਾਂ 'ਚ ਆਪਣੀਆਂ ਭਾਵਨਾਤਮਕ ਨਹੀਂ ਹੋ ਸਕਦੇ ਹੁੰਦੇ, ਪਰ ਫਿਰ ਵੀ ਇੱਕ ਮਨੁੱਖ ਦੇ ਤੌਰ ਤੇ ਜਦੋਂ ਪੇਸ਼ ਕੀਤਾ ਗਿਆ ਕੁਝ ਉੱਥੇ ਅਦਾਲਤ ਦੇ ਵਿੱਚ ਕੀ ਸੀ?
ਬਿਲਕੁਲ ਮਨਿੰਦਰ ਜੀ, ਮੈਂ ਜਦੋਂ ਦੀ ਵਕਾਲਤ ਸ਼ੁਰੂ ਕੀਤੀ ਹੈ ਮੈਂ ਪਹਿਲੀ ਵਾਰੀ ਵੇਖਿਆ ਕਿ ਇੰਨਾ ਗੁੱਸਾ ਤੇ ਇੰਨਾ ਅਖਰੋਸ਼ ਤੇ ਕਿਸੇ ਜੁਡੀਸ਼ੀਅਲ ਅਫਸਰ ਦੇ ਵਿੱਚ ਹੋਵੇ।
ਦੇਖੋ, ਪੰਜਾਬ ਦੀ ਜੁਡੀਸ਼ਰੀ ਵੀ ਇਨਸਾਨ ਨੇ, ਜਿਹੜੇ ਵੱਡੇ ਅਹੁਦਿਆਂ ਤੇ ਬੈਠੇ ਨੇ ਅਫਸਰ, ਜੱਜ ਬਣ ਕੇ ਬੈਠੇ ਨੇ, ਮਾਣਯੋਗ ਅਦਾਲਤਾਂ ਦੇ ਵਿੱਚ, ਸਤਿਕਾਰਯੋਗ ਅਦਾਲਤਾਂ 'ਚ ਬੈਠੇ ਨੇ, ਉਹ ਵੀ ਇਨਸਾਨ ਨੇ। ਜਦੋਂ ਇਹੋ ਜਿਹੇ ਰਿਸ਼ਤੇ, ਪਰਿਵਾਰਕ ਰਿਸ਼ਤੇ ਦਾਗਦਾਰ ਹੁੰਦੇ ਆ ਤੇ ਉਹਨਾਂ ਦੇ ਮਨ ਵਿੱਚ ਵੀ ਇਹ ਗੱਲ ਵੱਜਦੀ ਆ ਯਾਰ ਵੀ ਇਹਨੂੰ ਨੱਥ ਪਾਓ, ਇਹਦੇ 'ਚ ਇਹੋ ਜਿਹੀ ਐਗਜ਼ਾਮਪਲ ਸੈੱਟ ਕਰੋ ਵੀ ਆਉਣ ਤੱਕ ਸਮੇਂ ਤੱਕ ਲੋਕ ਇਹ ਮਹਿਸੂਸ ਕਰਨ ਵੀ ਜੇ ਸਾਡੇ ਤੋਂ ਇਹੋ ਜਿਹੀ ਗਲਤੀ ਹੋ ਗਈ ਤਾਂ ਆਹ ਹਸ਼ਰ ਹੋਣਾ ਸਾਡੇ ਨਾਲ। ਤੇ ਜਿੱਦਣ ਇਹਨਾਂ ਮੁਲਜ਼ਮਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਤਾਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੰਨਾ ਅਖਰੋਸ਼ ਤੇ ਕਿੰਨਾ ਗੁੱਸਾ ਸੀ ਅਦਾਲਤਾਂ ਦੇ ਵਿੱਚ, ਮਾਣਯੋਗ ਅਫਸਰਾਂ ਦੇ ਵਿੱਚ, ਵੀ ਇਹ ਤੁਸੀਂ ਉਸ ਪਰਿਵਾਰ ਨੂੰ ਤਾਂ ਤਬਾਹ ਕੀਤਾ ਹੀ ਕੀਤਾ ਜਿਹਦਾ ਚਿਰਾਗ ਤੁਸੀਂ ਮਿਟਾਤਾ, ਤੇ ਸਾਰੀ ਉਮਰ ਵਾਸਤੇ ਤੁਸੀਂ ਖੁਦ ਵੀ ਤਬਾਹ ਹੋ ਗਏ। ਕੌਣ ਛੱਡੂਗਾ ਜੀ? ਕੌਣ, ਕਿਹੜੀ ਅਦਾਲਤ ਛੱਡੂ ਇਹਨਾਂ ਨੂੰ? ਕਿਸੇ ਪਰਿਵਾਰ ਦਾ ਪੁੱਤ ਖੋਹ ਕੇ ਇੰਨਾ ਵਹਿਸ਼ੀਪੁਣੇ ਲੋਕਾਂ ਨੂੰ ਕੌਣ ਛੱਡੂ? ਨਾ ਮਾਣਯੋਗ ਹਾਈ ਕੋਰਟ ਨੇ ਛੱਡਣਾ, ਨਾ ਇੱਥੋਂ ਦੀਆਂ ਅਦਾਲਤਾਂ ਨੇ ਛੱਡਣਾ। ਨਾਲੇ ਹੁਣ ਤਾਂ ਗੱਲਾਂ ਹੀ ਬਹੁਤ ਕਲੀਅਰ ਨੇ ਮਨਿੰਦਰ ਜੀ। ਜਿਹੜੀ ਹਿੰਦੁਸਤਾਨ ਦੀ ਸਰਕਾਰ ਨੇ ਨਵਾਂ ਕਾਨੂੰਨ ਬਣਾਇਆ, ਉਹ ਤਾਂ ਬਹੁਤ ਕਲੀਅਰ ਕੱਟ ਹੈ। ਉਹਦੇ ਵਿੱਚ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਵੀ ਜਿਹੜੀ ਧਾਰਾ ਇਹਦੇ ਵਿੱਚ ਲੱਗੀ ਹੈ ਇਸ ਮੁਕੱਦਮੇ ਵਿੱਚ, ਉਹ ਹੈਗੀ ਹੈ 103 BNSS, ਭਾਰਤੀय ਨਿਆਇ ਸੰਹਿਤਾ। ਇਹਦੇ ਵਿੱਚ ਕੀ ਲਿਖਿਆ 103 ਦੇ ਵਿੱਚ ਕਿ punishment for murder, whoever commits murder shall be punished with death or imprisonment for life। ਯਾਨੀ ਕਿ ਦੋ ਹੀ ਵਿਕਲਪ ਹੈ, ਜਾਂ ਤਾਂ ਉਮਰ ਕੈਦ ਤੇ ਜਾਂ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ। ਹੁਣ ਤੀਜਾ ਵਿਕਲਪ ਖਤਮ ਹੋ ਗਿਆ। ਪਹਿਲਾਂ ਆਪਾਂ ਕਹਿੰਦੇ ਹੁੰਦੇ ਸੀ ਵੀ ਬੰਦੇ ਤੋਂ ਕਤਲ ਹੋ ਗਿਆ ਜੀ, 20 ਸਾਲੀ ਬੋਲ ਗਈ ਤੇ ਬੰਦਾ ਕੈਦ ਕੱਟ ਕੇ ਬਾਹਰ ਆ ਗਿਆ। ਹੁਣ ਨਹੀਂ ਬਾਹਰ ਆਉਂਦਾ, ਹੁਣ ਭੁੱਲ ਜੇ, ਹੁਣ ਨਹੀਂ ਬਾਹਰ ਆਉਂਦਾ। ਤੇ ਜਿਸ ਹਿਸਾਬ ਨਾਲ ਪੰਜਾਬ ਦੀ ਪੁਲਿਸ ਨੇ, ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਨੇ ਪੜਤਾਲ ਕੀਤੀ ਹੈ, ਗੱਲਾਂ ਕੱਢ ਕੇ ਲਿਆਉਂਦੀਆਂ, ਉਸ ਤੋਂ ਤਾਂ ਕਿਸੇ ਨੇ ਛੱਡਣਾ ਹੀ ਨਹੀਂ ਇਹਨਾਂ ਨੂੰ।